ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਦੋ ਨੌਜਵਾਨਾਂ ਦੀ ਮੌਤ ਹੋ ਗਈ। ਮਾਮਲਾ ਬਰਨਾਲਾ ਦੇ ਕਸਬਾ ਹੰਡਿਆਇਆ ਦਾ ਹੈ। ਪੀੜਤ ਪਰਿਵਾਰ ਦੇ ਮੈਂਬਰਾਂ ਨੇ ਕਿਹਾ ਕਿ ਨਸ਼ੇ ਖੁੱਲ੍ਹੇਆਮ ਵਿਕ ਰਹੇ ਨੇ। ਇਕਲੌਤੇ ਪੁੱਤਰ ਦੀ ਮੌਤ ਤੋਂ ਬਾਅਦ ਮਾਂ ਨੇ ਪੰਜਾਬ ਸਰਕਾਰ ਤੋਂ ਨਸ਼ਿਆਂ ਤੇ ਪੂਰੀ ਤਰੀਕੇ ਦੇ ਨਾਲ ਪਾਬੰਦੀ ਲਗਾਉਣ ਦੀ ਮੰਗ ਕੀਤੀ ਹੈ। ਮ੍ਰਿਤਕ ਦੀ ਮਾਂ ਨੇ ਕਿਹਾ ਕਿ ਇੱਥੇ ਖੁੱਲ੍ਹੇਆਮ ਨਸ਼ੇ ਵਿਕ ਰਹੇ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਆਪਣੇ ਪਰਿਵਾਰ ਨੂੰ ਕੁੱਟਦਾ ਸੀ ਅਤੇ ਨਸ਼ੇ ਦਾ ਆਦੀ ਹੋ ਗਿਆ ਸੀ। ਮ੍ਰਿਤਕ ਦੇ ਰਿਸ਼ਤੇਦਾਰ ਨੇ ਪਰਿਵਾਰ ਤੇ ਕਰਜ਼ਾ ਮੁਆਫ ਕਰਨ ਤੇ ਵਿੱਤੀ ਮੁਆਵਜ਼ੇ ਦੀ ਵੀ ਮੰਗ ਕੀਤੀ ਹੈ।
ਖਤਮ ਕਿਹੜਾ ਕੀਤਾ ਜੀ? ਸਾਡੇ ਪਾਸ ਤਾਂ ਕੁਝ ਨਹੀਂ ਕੀਤਾ, ਡੱਕਾ ਨਹੀਂ ਕੀਤਾ ਇਹਨਾਂ ਨੇ। ਇਹਦਾ ਐਵੇਂ ਗੱਲਾਂ ਮਾਰੀ ਜਾਂਦੇ ਆ। ਸਾਡਾ ਸਾਨੂੰ ਪਤਾ ਸਾਡਾ ਘਰ ਉੱਜੜ ਗਿਆ ਜੀ। ਇਹ ਵਿਚਾਰੀਆਂ ਬੁੜੀਆਂ ਖਬਰ ਕਿਵੇਂ ਟਾਈਮ ਪਾਸ ਕਰਨਗੀਆਂ ਹੁਣ। ਇਹਨਾਂ ਦੇ ਟਾਈਮ ਪਾਸ ਦਾ ਹੱਲ ਕੀਤਾ ਜਾਵੇ ਜੀ। ਕਰਜ਼ਾ ਹੈਗਾ ਜੀ ਚਾਰ ਪੰਜ ਲੱਖ ਦੇ ਕਰੀਬ ਹੋਊਗਾ। ਘਰ ਪਾਇਆ ਜੀ ਪਹਿਲਾਂ, ਫਿਰ ਕੁਛ ਲੋਕਾਂ ਤੋਂ ਫੜ ਕੇ ਲੈ ਗਿਆ। ਮੈਂ ਕਹਿੰਦਾ ਜਿੱਥੇ ਇਹ ਕੁੜੀ ਕੰਮ ਕਰਦੀ ਹੈ ਜੀ, ਵੀਹ ਤੀਹ ਹਜ਼ਾਰ ਤਾਂ ਇਹਨਾਂ ਤੋਂ ਫੜ ਕੇ ਖਾਈ ਬੈਠਾ। ਅਜੇ ਇਹਦੇ ਤਿੰਨ ਚਾਰ ਮਹੀਨੇ ਦੀ ਤਨਖਾਹ ਪਹਿਲੀ ਖਾਈ ਬੈਠਾ। ਨਸ਼ਾ ਰੋਜ਼ ਕਰਦਾ ਜੀ, ਇਹ ਇੱਕ ਮਿੰਟ ਚ ਲਿਆਉਂਦਾ ਸੀਗਾ ਜੀ।
ਰੋਜ਼ ਜੀ ਰੋਜ਼ ਡੇਲੀ। ਉਹਦੇ ਜੇ ਹੁਣ ਕਹਿ ਦਿੰਦਾ, ਹੁਣ ਵੀ ਉਹਨੂੰ ਹਾਜ਼ਰ ਕਰ।
ਜੇ ਸਾਨੂੰ ਕਹਿੰਦਾ ਜੀ ਹਜ਼ਾਰ ਚਾਹੀਦਾ ਤਾਂ ਉਹਨੇ ਅੱਠ ਸੌ ਨਹੀਂ ਲੈਣਾ ਸੀ, ਹਜ਼ਾਰ ਹੀ ਲੈਣਾ ਸੀ। ਨਸ਼ੇ ਲੈ ਕੇ ਆਉਂਦਾ ਸੀ, ਨਸ਼ੇ ਕਰਕੇ ਸਾਡਾ ਘਰ ਬਰਬਾਦ ਹੋਇਆ।
ਨਹੀਂ ਹੁੰਦਾ ਨੀ। ਪਾਲਣਾ ਕਰਕੇ ਉਦੋਂ ਬਾਅਦ ਇਹ ਨਸ਼ਿਆਂ 'ਚ ਪੈ ਗਿਆ। ਸਾਡੀ ਕੁੱਟ ਮਾਰ ਕਰਕੇ ਪੈਸਾ ਧੇਲੀ ਲੈ ਜਾਂਦਾ ਸੀ ਜਿਹੜਾ ਅਸੀਂ ਮਾੜਾ ਮੋਟਾ ਕਮਾਉਂਦੇ ਤੇ ਪੋਚੇ ਪੂਚੇ ਲਾ ਕੇ ਲੋਕਾਂ ਦੇ। ਉਦੋਂ ਦੀ ਔਰਤ ਵੀ ਲੱਗੀ, ਤਿੰਨ ਸਾਲ ਹੋ ਗਏ ਉਹਨੂੰ ਲੱਗੀ ਨੂੰ ਵਿਚਾਰੀ ਨੂੰ। ਜੇ ਭੁੱਖਾ ਮਰਦੇ ਸੀ ਲੱਗੇ ਜੀ, ਸਾਨੂੰ ਉਹ ਵੀ ਨਾ ਖਾਣ ਦਿੰਦਾ। ਉਹ ਵੀ ਸਾਡਾ ਕਲੇਸ਼, ਜੇ ਤੜਕੇ ਰੋਟੀ ਬਣਾ ਲੈਂਦੇ ਤਾਂ ਸਾਨੂੰ ਆਥਣ ਦਾ ਫਿਕਰ ਹੋ ਜਾਂਦਾ, ਜੇ ਆਥਣੇ ਰੋਟੀ ਪਕਾ ਲੈਂਦੇ ਤਾਂ ਤੜਕੇ ਦਾ ਫਿਕਰ ਹੋ ਜਾਂਦਾ। ਸਾਨੂੰ ਖਾਣੀ ਨਹੀਂ ਮਿਲਦੀ ਸੀ ਜੀ ਰੋਟੀ ਨਸ਼ੇ ਕਰਕੇ। ਮੈਨੂੰ ਨਸ਼ਾ, ਮੈਨੂੰ ਨਸ਼ਾ, ਅਸੀਂ ਕਿੱਥੋਂ ਦੇਈਏ ਜੀ ਨਸ਼ਾ? ਪਹਿਲਾਂ ਇਹ ਦੇਖੋ, ਅਸੀਂ ਤਿੰਨ ਔਰਤਾਂ ਘਰ ਵਿੱਚ ਰਹਿ ਗਏ, ਕੀ ਹੱਲ ਹੈ ਸਾਡਾ ਜੀ, ਦੱਸੋ।
ਤੇ ਪੋਸਟਮਾਰਟਮ ਕਰਕੇ ਇਹਦਾ ਜਿਹੜਾ ਵਿਸਰਾ ਲਿਆ ਗਿਆ ਉਹ ਭੇਜਿਆ ਜਾਏਗਾ ਤੇ ਫਰਦਰ ਇਹਦੀ ਜਿਹੜੀ ਹੈ ਮੌਤ ਦੇ ਕਾਰਨਾਂ ਦਾ ਪਤਾ ਲਗਾਇਆ ਜਾਏਗਾ। ਇਸ ਸੰਬੰਧੀ ਜਿਹੜਾ ਮ੍ਰਿਤਕ ਪ੍ਰਭਜੋਤ ਸਿੰਘ ਹੈ, ਇਸ ਦੇ ਪਿਤਾ ਗੁਰਪ੍ਰੀਤ ਸਿੰਘ ਵੱਲੋਂ ਜਿਹੜਾ ਬਿਆਨ ਲਿਖਾਇਆ ਗਿਆ, ਜੋ ਤਫਤੀਸ਼ ਕੀਤੀ ਗਈ ਉਹਦੇ 'ਚ ਸਾਹਮਣੇ ਆਇਆ ਕਿ ਜਿਹੜਾ ਪ੍ਰਭਜੋਤ ਸਿੰਘ ਆ, ਇਹਦੇ ਪਹਿਲਾਂ ਵੀ ਦੋ ਵਾਰ ਇਹਨੂੰ ਹਾਰਟ ਅਟੈਕ ਹੋ ਚੁੱਕਿਆ, ਇਹਦੀ ਦਵਾਈ ਚੱਲਦੀ ਸੀ ਤੇ ਕੁਛ ਇਹ ਮੈਂਟਲੀ ਵੀ ਅਪਸੈਟ ਸੀ, ਕਈ ਵਾਰ ਘਰੋਂ ਇਹ ਬਿਨਾਂ ਦੱਸੇ ਚੱਲ ਜਾਂਦਾ ਸੀ। ਤੇ ਹੁਣ ਵੀ ਜਿਹੜਾ ਇਹਦੀ ਜਿਹੜੀ ਹੈ ਜੋ ਪਰਿਵਾਰ ਦੇ ਦੱਸਣ ਮੁਤਾਬਕ ਇਹਦੀ ਮੌਤ ਹੈ ਉਹ ਹਾਰਟ ਅਟੈਕ ਕਾਰਨ ਹੀ ਹੋਈ ਹੈ। ਬਾਕੀ ਜਿਹੜਾ ਪੋਸਟਮਾਰਟਮ ਆਉਣ ਦੇ ਉੱਤੇ ਕਲੀਅਰ ਜਿਹੜੇ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ। ਤੇ ਇੱਕ ਹੋਰ ਜੋ ਹੁਣ ਮੈਨੂੰ ਤੁਹਾਡੇ ਤੋਂ ਹੀ ਪਤਾ ਲੱਗਿਆ ਕਿ ਬਬਲੂ ਨਾਮ ਦੇ ਇੱਕ ਨੌਜਵਾਨ ਦੀ ਮੌਤ ਹੋਈ ਹੈ ਹੰਡਿਆਇਆ ਦੇ ਵਿੱਚ। ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਇਹਦੀ ਜਦੋਂ ਮੌਤ ਹੋਈ ਹੈ, ਪਰਿਵਾਰ ਵੱਲੋਂ ਇਹਦਾ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਕਰਵਾਇਆ ਗਿਆ ਤੇ ਹਲੇ ਤੱਕ ਇਹਦਾ ਸਾਡੇ ਕੋਲ ਕੋਈ ਵੀ ਜਾਣਕਾਰੀ ਨਹੀਂ ਆਈ ਹੈ ਤੇ ਨਾ ਹੀ ਪਰਿਵਾਰ ਵੱਲੋਂ ਕੋਈ ਬਿਆਨ ਲਿਖਾਇਆ ਗਿਆ। ਤੇ ਕਿਉਂਕਿ ਜਿਹੜਾ ਫਸਟ ਪ੍ਰੋਸੀਜਰ ਹੀ ਇਹ ਹੁੰਦਾ ਹੈ ਬਾਡੀ ਦਾ ਪੋਸਟਮਾਰਟਮ, ਪੋਸਟਮਾਰਟਮ ਤੋਂ ਹੀ ਮੌਤ ਦੇ ਕਾਰਨ ਦਾ ਪਤਾ ਲਗਾਇਆ ਜਾਂਦਾ ਤੇ ਫਰਦਰ ਜਿਹੜੀ ਹੈ ਪੁਲਿਸ ਆਪਣੀ ਤਫਤੀਸ਼ ਕਰਦੀ ਆ। ਸੋ ਇਹਦੇ ਵਿੱਚ ਕੋਈ ਵੀ ਪੋਸਟਮਾਰਟਮ ਵਗੈਰਾ ਨਹੀਂ ਹੋਇਆ, ਪਰ ਫਿਰ ਵੀ ਆਪਾਂ ਜਿਹੜਾ ਇਹਦੇ ਧੁਰ ਤੱਕ ਇਹਦੀ ਛਾਣਬੀਣ ਕਰਾਂਗੇ, ਪਰਿਵਾਰ ਨੂੰ ਸ਼ਾਮਲ ਪੜਤਾਲ ਕਰਕੇ ਜੋ ਵੀ ਉਹਦੇ ਮੌਤ ਦੇ ਕਾਰਨ ਸਾਹਮਣੇ ਆਉਣਗੇ ਬਣਦੀ ਕਾਰਵਾਈ ਕੀਤੀ ਜਾਏ।